ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਲੱਕੀ ਵਾਜ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਇਹ ਗੱਲ ਇੱਦਾਂ ਵਾ ਜੀ ਕਿ ਦੋ ਐਸਸੀ ਐਸਟੀ ਐਕਟ ਦੇ ਸੰਬੰਧਿਤ ਜਿਹੜੀਆਂ ਦਰਖਾਸਤਾਂ ਸੀਗੀਆਂ, ਜੋ ਕਾਫੀ ਪਿਛਲੇ ਸਮੇਂ ਤੋਂ ਪੈਂਡਿੰਗ ਪਈਆਂ ਸੀਗੀਆਂ, ਔਰ ਇੱਕ ਦਰਖਾਸਤ ਆ ਜਿਹੜੀ ਸ਼੍ਰੀ ਰਾਮ ਆਸ਼ਰਮ ਪਬਲਿਕ ਸਕੂਲ ਦੀ ਜਿਹੜੀ ਦਰਖਾਸਤ ਸੀਗੀ, ਉਹ ਮਿਤੀ ਅ, ਆਪਣਾ ਅਪ੍ਰੈਲ ਦੀ ਜਿਹੜੀ ਦਰਖਾਸਤ ਸੀਗੀ, ਅ, ਅ, ਆਪਣਾ ਏਸੀਪੀ ਨਾਰਥ ਨੂੰ ਜਿਹੜੀ ਮਾਰਕ ਹੋਈ ਸੀਗੀ, ਉਹਦੇ ਵਿੱਚ ਏਸੀਪੀ ਨਾਰਥ ਵਰਿੰਦਰ ਖੋਸਾ ਜੀ ਨੇ, ਜੋ ਕਿ ਬਹੁਤ ਕਾਬਿਲ ਅਫਸਰ ਨੇ ਔਰ ਅਸੀਂ ਦਿਲੋਂ ਰਿਗਾਰਡ ਕਰਦੇ ਹਾਂ ਉਹਨਾਂ ਦਾ, ਪਰ ਇਸ ਦਰਖਾਸਤ ਦੇ ਵਿੱਚ ਉਹਨਾਂ ਨੇ ਕੀ ਕੀਤਾ ਜੇ ਕਿ ਦੂਸਰੀ ਪਾਰਟੀ ਨਾਲ, ਦੂਸਰੀ ਧਿਰ ਦੇ ਨਾਲ ਜਿਹੜੀ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਸੀਗੀ ਦਾਖਲ ਦਫ਼ਤਰ ਕਰ ਦਿੱਤੀ ਗਈ। ਔਰ ਉਹਦੇ ਵਿੱਚ ਜਿਹੜਾ ਰੀਜ਼ਨ ਪਾਇਆ ਗਿਆ, ਇੱਕ ਬਹੁਤ ਨੋਮੀਨਲ ਜਿਹਾ ਰੀਜ਼ਨ ਪਾਇਆ ਵਾ ਕਿ ਦਰਖਾਸਤਕਰਤਾ ਦੀ ਜਿਹੜੀ ਵਾਈਫ ਆ, ਉਹਦੇ ਫੋਨ ਦੀ ਲੋਕੇਸ਼ਨ ਜਿਹੜੀ ਉਹਨਾਂ ਨੇ ਲਿਖਿਆ ਵਾ, ਅ, ਇਹ ਆਰਟੀਆਈ ਹੈ ਜੀ, ਆਰਟੀਆਈ ਦੇ ਵਿੱਚ ਆ, ਮੈਂ ਆਪਣੇ ਵੱਲੋਂ ਨਹੀਂ ਕੁਛ ਕਹਿ ਰਿਹਾ। ਆਰਟੀਆਈ ਦੇ ਵਿੱਚ ਜਿਹੜੀ ਰਿਪੋਰਟ ਪੁਲਿਸ ਨੇ ਪਾਈ ਆ ਕਿ ਅ, ਦਰਖਾਸਤਕਰਤਾ ਦੀ ਵਾਈਫ ਦੀ ਜਿਹੜੀ ਲੋਕੇਸ਼ਨ ਫੋਨ ਦੀ ਉਹ ਘਰ ਦੀ ਆ। ਪਰ ਮੈਂ ਇੱਥੇ ਇੱਕ ਏਸੀਪੀ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹਾਂਗਾ ਕਿ ਵੀ ਇਨਵੈਸਟੀਗੇਸ਼ਨ ਦੇ ਸੋਰਸਸ ਹੋਰ ਵੀ ਬਹੁਤ ਚ- ਹੋ ਸਕਦੇ ਆ, ਕਿਉਂਕਿ ਨੋਰਮਲੀ ਜਿਹੜੀਆਂ ਲੇਡੀਜ਼ ਹੈਗੀਆਂ ਨਾ, ਫੋਨ ਕੈਰੀ ਨਹੀਂ ਕਰਦੀਆਂ। ਔਰ ਦੂਸਰੀ ਆ ਜਿਹੜੀ ਕਿ ਸਕੂਲ ਦੇ ਵਿੱਚ ਵੜਦੇ ਜਿਹੜੀ ਸੀਸੀਟੀਵੀ ਫੁਟੇਜ ਸੀਗੀਆਂ, ਐਸਐਚਓ ਦੀ ਵੀ ਰਿਪੋਰਟ ਵਿੱਚ ਲੱਗੀ ਆ, ਏਸੀਪੀ ਸਾਹਿਬ ਦੀ ਵੀ ਰਿਪੋਰਟ ਲੱਗੀ ਆ। ਮੈਨੂੰ ਸਮਝ ਨਹੀਂ ਲੱਗਦਾ ਵੀ ਕੀ ਇੰਨੀ ਏਸੀਪੀ ਸਾਹਿਬ ਨੂੰ ਜਿਹੜੀ ਕਾਹਲੀ ਪੈ ਗਈ ਸੀਗੀ ਕਿ ਉਹਨਾਂ ਨੇ ਮਹੀਨੇ ਦੇ ਵਿੱਚ ਹੀ ਇਨਵੈਸਟੀਗੇਸ਼ਨ ਕਰਕੇ ਜਿਹੜੀ ਦਰਖਾਸਤ ਦਾਖਲ ਦਫ਼ਤਰ ਕਰ ਦਿੱਤੀ ਗਈ, ਔਰ ਜਿਹੜੀ ਧਿਰ ਸੀਗੀ, ਪਹਿਲੀ ਧਿਰ ਸੀਗੀ, ਔਰ ਕੋ ਅ, ਉਹਦਾ ਵਰਜਨ ਲੈਣਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਵੀ ਤੁਸੀਂ, ਕਿਉਂਕਿ ਦਰਖਾਸਤ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਫੋਨ ਤੁਸੀਂ ਨਾਲ ਲੈ ਕੇ ਗਏ ਆ ਜਾਂ ਨਹੀਂ ਲੈ ਕੇ ਗਏ। ਠੀਕ ਹੈ ਜੀ। ਔਰ ਇਹ ਜਿਹੜਾ ਐਸਸੀ ਐਸਟੀ ਐਕਟ ਨੂੰ ਜਿਹੜਾ ਵਾ ਇੱਕ ਅ, ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਆਮ ਜਿਹੜਾ ਦਲਿਤ ਵਰਗ ਹੈਗਾ ਵਾ, ਉਹਦੀ ਆਵਾਜ਼ ਜਿਹੜੀ ਆ ਪ੍ਰਸ਼ਾਸਨ ਵੱਲੋਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੀ ਸੋਨਾ ਸਿੰਘ ਇਹ ਰਾਜ ਮਿਸਤਰੀ ਦਾ ਵਿਚਾਰਾ ਕੰਮ ਕਰਦਾ ਵਾ, ਔਰ ਇੱਕ ਜਿਹੜਾ ਅ, ਗਰੀਬ ਵਰਗ ਜਿਹੜਾ ਵਾ, ਇੱਕ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਰੋਟੀ ਕਮਾ ਕੇ ਖਾਣ ਵਾਲਾ ਵਾ, ਔਰ ਜਿਸ ਵੇਲੇ ਇਹਨੇ ਵਿਚਾਰੇ ਨੇ ਮਿਹਨਤ ਕੀਤੀ ਹੈ, ਕੋਠੀ ਕਿਸੇ ਦੀ ਬਣਾ ਰਿਹਾ ਸੀਗਾ ਔਰ ਕੋਠੀ ਬਣਾ ਰਿਹਾ ਸੀਗਾ, ਜਿਸ ਵੇਲੇ ਇਹਨੇ ਆਪਣੇ ਖੂਨ ਪਸੀਨੇ ਦੀ ਕਮਾਈ ਜਿਹੜੀ ਆਪਣੀ ਮਿਹਨਤ ਮੰਗੀ ਆ, ਔਰ ਜਿਹੜਾ ਮਾਲਕਾਂ ਵੱਲੋਂ ਇਹਦੇ ਨਾਲ ਜਿਹੜੀ ਬਹੁਤ ਮਾੜਾ ਵਰਤਾਵ ਕੀਤਾ ਗਿਆ, ਇਹਦੇ ਨਾਲ ਗਾਲੀ ਗਲੋਚ ਕੀਤੇ ਗਏ ਔਰ ਉਹਨੂੰ ਜਾਤੀ ਸੂਚਕ ਸ਼ਬਦ ਕਹੇ, ਜੋ ਇੱਕ ਜੋ ਬਹੁਤ ਹੀ ਇੱਕ ਨਿੰਦਕਯੋਗ ਹੈਗੀ ਆ। ਔਰ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾ, ਜਿਸ ਵੇਲੇ ਕਿਉਂਕਿ ਪ੍ਰਸ਼ਾਸਨ ਜਿਸ ਵੇਲੇ ਦੋਸ਼ੀਆਂ ਦੀ ਜਿਹੜੀ ਮਦਦ ਕਰਦਾ ਵਾ ਐਸੀਆਂ ਰਿਪੋਰਟਾਂ ਬਣਾ ਕੇ, ਤੇ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵਾ ਕਿ ਜਿਹੜਾ ਪ੍ਰਸ਼ਾਸਨ, ਜਿਹੜੇ ਐਸੇ ਲੋਕ ਆ, ਉਹਨਾਂ ਦਾ ਹੌਸਲਾ ਜਿਹੜਾ ਵਾ ਨਾ ਖੁੱਲ੍ਹ ਜਾਂਦਾ ਵਾ। ਜਿਹੜੀ ਤਾਜ਼ੀ ਉਦਾਹਰਣ ਹੀ ਆ, ਜਿਹੜਾ ਅ, ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਗੁਰੂ ਰਾਮਦਾਸ ਐਜੂਕੇਸ਼ਨ ਇੰਸਟੀਚਿਊਟ ਹੈਗਾ ਵਾ, ਉਹਦੇ ਵਿੱਚ ਦਲਿਤ ਵਰਗ ਨੂੰ ਜਿਹੜੇ ਇੱਕ ਮਾਰਕੁੱਟ ਕੀਤੀ ਗਈ ਆ। ਔਰ ਪੰਜਾਬ ਭਰ ਦੇ ਵਿੱਚ ਜਦੋਂ ਵੀ ਮਾਨ ਸਰਕਾਰ ਆਈ ਆ, ਦਲਿਤਾਂ ਦੇ ਪ੍ਰਤੀ ਜਿਹੜਾ ਵਾ ਬਹੁਤ ਜ਼ਿਆਦਾ ਜਿਹੜਾ ਅ, ਮਾਰਪੀਟ ਦੀਆਂ ਘਟਨਾਵਾਂ ਜਾਂ ਉਹਨਾਂ ਨਾਲ ਜਾਤੀ ਸੂਚਕ ਸ਼ਬਦ ਜਿਹੜੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਗਈਆਂ ਵਾ। ਔਰ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਬਹੁਤ ਹੀ ਨਿੰਦਕਯੋਗ ਔਰ ਢਿੱਲਾ ਵਾ, ਜਿਹਦੇ ਕਰਕੇ ਇਹ ਇਹੋ ਜਿਹੀਆਂ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਵਾ। ਔਰ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜੇਕਰ ਐਸੇ ਗਰੀਬ ਵਰਗ ਦੇ ਲੋਕਾਂ ਨੂੰ, ਐਸੇ ਦਲਿਤ ਵਰਗ ਦੇ ਲੋਕਾਂ ਨੂੰ ਜਿਹੜਾ ਨਿਆਂ ਨਾ ਦਿੱਤਾ ਗਿਆ ਤੇ ਅਸੀਂ ਸੰਬੰਧਿਤ ਅਫਸਰ ਦੇ ਜਿਹੜੇ ਆ ਉਹਨਾਂ ਦੇ ਦਫ਼ਤਰਾਂ ਦਾ ਘਿਰਾਵ ਕਰਾਂਗੇ ਔਰ ਇੱਕ ਚੇਤਾਵਨੀ ਵੀ ਦਿੰਦੇ ਆ ਕਿ ਜੇਕਰ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਨਾ ਕੀਤੀ ਗਈ ਤੇ ਜਿਹੜਾ ਜਥੇਬੰਦੀਆਂ ਨਾਲ ਮੀਟਿੰਗ ਕਰਕੇ, ਸੰਤ ਸਮਾਜ ਦੇ ਨਾਲ ਮੀਟਿੰਗ ਕਰਕੇ ਇੱਕ ਵੱਡੇ ਲੈਵਲ ਤੇ ਜਿਹੜਾ ਵਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਔਰ ਜਿਹਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ।
ਅੱਜ ਦੇ ਕਮਿਸ਼ਨਰ ਸਾਹਿਬ ਨੂੰ।
ਕਮਿਸ਼ਨਰ ਸਾਹਿਬ ਨੂੰ ਜੀ ਅਸੀਂ ਸਾਰੇ ਜਿਹੜੇ ਇਸ ਰਿਪੋਰਟ ਦੇ ਸੰਬੰਧੀ ਔਰ ਵੀਰ ਦੀ ਜਿਹੜੀ ਦਰਖਾਸਤ ਸੰਬੰਧੀ ਜਿਹੜੇ ਸਾਰੇ ਐਵੀਡੈਂਸ ਦਿੱਤੇ ਆ ਔਰ ਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਕਿ ਦੋਸ਼ੀਆਂ ਦੇ ਉੱਪਰ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਜੀ ਭਾਈ, ਮੇਰਾ ਨਾਮ ਸੋਨਾ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਮੈਂ ਖੈਰਾਬਾਦ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ, ਮੈਂ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹਾਂ। ਜੁਝਾਰ ਸਿੰਘ ਐਮਰੀ ਮੈਂ ਲੇਬਰ ਕੋਠੀ ਬਣਾਈ ਸੀ ਅਤੇ ਮੈਂ ਮਤਲਬ ਆਪਣੀ ਲੇਬਰ ਜਦੋਂ ਮਾਲਕਾਂ ਕੋਲ ਮੰਗੀ ਅਤੇ ਉਹਨਾਂ ਮਤਲਬ ਮੈਨੂੰ ਅੱਗੋਂ ਗਾਲੀ ਗਲੋਚ ਕੀਤਾ ਅਤੇ ਮੈਂ ਪ੍ਰਸ਼ਾਸਨ ਕੋਲ ਇਹੋ ਚਾਹੁੰਦਾ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ। ਇਹ ਸ਼ਬਦ ਬੋਲੇ ਮੈਨੂੰ ਉਹਨਾਂ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਮੇਰਾ ਨਾਮ ਬਾਬਾ ਸਨੀਨਾਥ। ਅੱਜ ਅਸੀਂ ਸੀਪੀ ਸਾਹਿਬ ਨੂੰ ਮਿਲੇ ਤੇ ਦਰਖਾਸਤ ਦਿੱਤੀ ਏ। ਇੱਕ ਸਾਡੇ ਲੱਕੀ ਵੈਦ ਜੀ ਦਾ, ਉਹਨਾਂ ਦੇ ਬੱਚਿਆਂ ਦਾ ਮਸ- ਮਸਲਾ ਪਹਿਲੇ ਵੀ ਚੱਲਦਾ ਪਿਆ ਸੀ, ਸ਼੍ਰੀ ਰਾਮ ਆਸ਼ਰਮ ਸਕੂਲ ਦਾ, ਜੋ ਖੋਸਾ ਸਾਹਿਬ ਕੋ ਚੱਲਦਾ ਪਿਆ ਸੀ। ਖੋਸਾ ਸਾਹਿਬ ਨੇ ਇੱਕ ਮਿਲੀ ਭੁਗਤ ਕਰਕੇ ਉਹ ਦਰਖਾਸਤ ਨੂੰ ਇਹ, ਦਾਖਲ ਦਫ਼ਤਰ ਕਰ ਦਿੱਤੀ ਗਈ ਹੈ ਤੇ ਅਸੀਂ ਸੀਪੀ ਸਾਹਿਬ ਕੋ ਵਿਸ਼- ਮੰਗ ਕਰਦੇ ਨੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਇੱਕ ਆ ਸਾਡੇ ਵੀਰ ਦੀ ਨਾਲ ਸੋਨਾ ਵੀਰ ਦੀ ਜੇ ਇੱਕ ਲੇਬਰ ਦਾ ਕੰਮ ਕਰਦੇ ਪਏ ਸੀ, ਜਦੋਂ ਇਹਨਾਂ ਨੇ ਲੇਬਰ ਮੰਗੀ ਤੇ ਇਹਨਾਂ ਨੇ ਜਾਤੀ ਸੂਚਕ ਸ਼ਬਦ ਬੋਲੇ ਗਏ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕੀਤੀ, ਫਿਰ ਅਸੀਂ ਰੋਸ ਪ੍ਰਦਰਸ਼ਨ ਤੇ ਧਰਨੇ ਕਰਾਂਗੇ, ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।